ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਆਪਣੇ ਇੱਕ ਹੋਰ ਵਲੌਗ 'ਚ। ਤੇ ਹਾਂਜੀ, ਕੰਬਾਈਨ ਦੀ ਰਿਪੇਅਰ ਤਕਰੀਬਨ ਨਿਬੜ ਗਈ, ਸਰਵਿਸ ਵਗੈਰਾ ਰਹਿ ਗਈ ਇੰਜਣ ਦੀ, ਉਹ ਕਰਾਂਗੇ। ਕਟਰਵਾਲ ਦਾ ਕੰਮ ਚੱਲ ਰਿਹਾ, ਸ਼ਾਫਟ ਪਾਉਣੀ ਸੀ ਇੱਕ ਫਰੋਂ ਕਿ ਦੱਸਿਆ ਸੀ ਤੁਹਾਨੂੰ ਵੀ, ਉਹ ਪਾਵਾਂਗੇ। ਤੇ ਸਟੈਪ ਪੱਤੀ ਲਿਆਂਦੀ ਨਵੀਂ, ਸਟੈਪ ਨਵੀਂ ਬਣਾ ਕੇ ਪਾਵਾਂਗੇ। ਦੂਜੀ ਜਿਹੜੀ ਵਾਹਵਾ ਸੀਜ਼ਨ ਲਾ ਗਈ, ਘਸ ਗਈ ਥੱਲੋਂ, ਤੇ ਕਿਤੇ ਉਹੀ ਗੱਲ ਵੀ ਨੁਕਸਾਨ ਨਾ ਕਰੇ ਸੀਜ਼ਨ 'ਚ, ਟੁੱਟਣ ਦਾ ਜ਼ਿਆਦਾ ਖਤਰਾ, ਜ਼ਿਆਦਾ ਘਸ ਗਈ ਆ, ਇਸ ਕਰਕੇ ਸਟੈਪ ਪੱਤੀ ਨਵੀਂ ਲਿਆਂਦੀ ਆ। ਤੇ ਇੱਕ ਆਪਣਾ ਕਿੱਲਿਆਂ ਵਾਲੀ ਸ਼ਾਫਟ ਇਹ ਬਦਲਣੀ ਆ। ਤੇ ਉੱਧਰ ਲੱਗਾ ਆਪਣਾ ਫੋਰਮੈਨ ਮੱਛੀ ਬੁੱਛ ਪਾਉਣ। ਤੇ I hope ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਕੰਬਾਈਨ ਰਿਪੇਅਰ ਦਾ ਕੰਮ ਚੱਲੀ ਜਾਂਦਾ ਹੈ। ਐਮਪੀ ਵੀ ਕਹਿੰਦੇ ਯਾਰ ਕਿ ਕੰਮ ਲੇਟ ਹੈ, ਦੇਖੋ ਕੀ ਬਣਦਾ। ਬਾਕੀ ਉੱਪਰ ਪੱਖੇ ਤੁਹਾਨੂੰ ਦੱਸਿਆ ਸੀ, ਉਹ ਵੀ ਪੜਛੇ 'ਚ ਲਵਾਉਣੇ ਆ ਆਪਾਂ, ਦੇਖਦੇ ਹਾਂ ਕਿਆ ਪ੍ਰੋਸੀਜਰ ਪੈਂਦਾ ਉਹਨਾਂ ਦਾ ਵੀ। ਬਾਕੀ ਇੱਧਰ ਮੁੱਕੀ ਵਾਲੇ ਜਿਹੜੇ ਬੈਰਿੰਗ ਆ, ਕਾਫੀ ਸੀਜ਼ਨ ਹੋ ਗਏ, ਇਹਨਾਂ 'ਚ ਵੀ ਢਿੱਲ ਹੋ ਗਈ ਆ। ਇਹ ਢਿੱਲ ਨਹੀਂ ਮਰਦੀ ਛੇਤੀ, ਹੁਣ ਜ਼ਿਆਦਾ ਕੱਸਦੀ ਆ ਤੇ ਗਰਮ ਹੁੰਦੇ ਆ, ਨਵੇਂ ਪੈਣਗੇ। ਬਾਕੀ ਉਹ ਪੁਲੀ ਆਪਾਂ ਐਰਕੀ ਝੋਨੇ ਤੇ ਨਵੀਂ ਪਾਈ ਸੀ, ਉਹ ਚੱਲੀ ਜਾਂਦਾ ਕੰਮ। ਅੰਦਰ ਬੈਰਿੰਗਾਂ ਨੂੰ ਗਰੀਸ ਪਾਣੀ ਕਰਤਾ, ਲੱਕੀ ਕਰਤਾ। ਕਮੈਂਟ ਕਰਕੇ ਦੱਸਿਓ ਇਹਨੂੰ ਮੱਛੀ ਬੁਸ਼ ਕਹਿੰਦੇ ਆ ਤੇ ਹੋਰ ਕੀ ਕੀ ਕਹਿੰਦੇ ਆ। ਹੈਂ ਲੱਖੇ? ਬਾਕੀ ਝੋਨੇ ਤੇ ਫਰਸ਼ ਲਗਵਾਇਆ ਸੀ ਆਪਾਂ, ਕਟਰਵਾਲ ਦਾ ਓਕੇ ਕੀਤਾ ਸੀ ਸਾਰਾ ਕੰਮ। ਬਾਕੀ ਫਿੰਗਰਾਂ ਸਹੀ ਆ ਤਕਰੀਬਨ ਸਾਰੀਆਂ ਹੀ, ਇਹ ਸਲਾਹ ਨਹੀਂ ਹੈਗੀ ਬਦਲਣ ਦੀ, ਇਦਾਂ ਹੀ ਚੱਲੂਗਾ ਕੰਮ। ਜਿਹੜਾ ਸਹੀ ਸਹੀ ਤੇ ਕੀ ਹੋਣਾ ਕੋਈ?
ਹੈਗੇ ਨੇ ਦੋ ਚਾਰ ਸਹੀ।
ਜਿਹੜੇ ਸਹੀ ਆ ਫਿਰ ਰਹਿਣ ਦੇ।
ਇਹ ਤੇ ਸਹੀ ਆ, ਰਹਿਣ ਦਿਆਂਗੇ ਜੀ।
ਹੋਰ ਸੁਣਾ ਨਵੀਂ ਤਾਜ਼ੀ।
ਬਸ ਸੁਣਾਈ ਵੀ ਨਵੀਂ ਤਾਜ਼ੀ, ਕਾਕਾ ਹੀ ਸੁਣਾ ਦੇ ਨਵੀਂ ਤਾਜ਼ੀ।
ਕਾਕਾ ਫਸਿਆ ਖਲੋਤਾ ਕਹਿੰਦੇ।
ਆਪਾਂ ਵਿੱਚ ਚੂਹੇ ਲਾਏ ਆ ਤਿੰਨ ਚਾਰ। ਮਾਲ ਖਲੋਂਦਾ ਨਹੀਂ ਇੱਥੇ, ਉਹਦੇ ਨਾਲ ਤੁਰਿਆ ਰਹਿੰਦਾ। ਬਾਕੀ ਇੱਕ ਨਾ ਰਬੜ ਦਾ ਆਇਆ ਚੂਹਾ। ਕਿੱਥੇ? ਉੱਥੇ ਪਿਆ ਸੋ ਕਿਤੇ ਦਿਖਾਉਣੇ ਤੁਹਾਨੂੰ, ਦੇਖਦੇ ਆ ਕਾਮਯਾਬ ਹੁੰਦਾ ਕਿ ਨਹੀਂ। ਇਹ ਡੈਮੋ ਤੌਰ ਤੇ ਮਿਲਿਆ ਆਪਾਂ ਨੂੰ, ਡੈਮੋ ਲਾ ਕੇ ਵੇਖਣੀ ਆ ਇਹਦੀ। ਹੈਂ, ਇਹਦੀ ਅਸੀਂ ਡੈਮੋ ਲਾ ਕੇ ਦੇਖਣੀ ਆ ਡੈਮੋ ਤੌਰ ਤੇ। ਇੱਥੇ ਰੱਖ ਕੇ ਫੋਟੋ ਖਿੱਚਾਂ ਇੱਕ ਡੈਮੋ ਪੀਸ। ਲੈ ਚਾ ਖੋਲਿਆ ਆਈ ਕੱਸਦੀ ਉੱਥੇ ਹੈ ਨਹੀਂਗਾ ਮੱਛੀ ਥਕਾ।
ਪਲੇਟ ਨਾਲ ਵੀ ਦੋ
ਪਲੇਟ ਵਾਲੇ ਤੇ ਲੱਗੀ ਬੱਤੀ, ਇਹਦੇ ਨਹੀਂ ਹੈਗੀ। ਬਾਕੀ ਸਟੈਪ ਪੱਤੀ ਲਿਆਂਦੀ ਆ, ਝੰਡਦੇ ਆ। ਬਾਕੀ ਕਣਕਾਂ ਦੇਖ ਸਕਦੇ ਤੁਸੀਂ, ਇੱਕ ਬੋਇਆੜਾ ਸਾਰਾ। ਬਾਕੀ ਅੱਜ ਹਵਾ ਦਾ ਫਰਕ ਆ ਨਾ, ਉਹੀ ਅਪ੍ਰੈਲ ਦੀ 10 ਤਰੀਕ ਤੱਕ ਜਾ ਕੇ ਕੰਮ ਆਪਣਾ ਵੀ ਹਰਿਆਣਾ ਦੇ ਵਿੱਚ ਚੱਲੂਗਾ। ਬਾਕੀ ਆਪਾਂ ਮਸ਼ੀਨ ਦਾ ਲੇਬਰ ਸ਼ਾਇਦ ਕਰ ਦਈਏ ਚਾਲੂ ਸਰੋਂ ਤੇ। ਸਰੋਂ ਕੱਢਾਂਗੇ ਆਪਾਂ ਕੱਲ੍ਹ ਨੂੰ, ਸ਼ਾਇਦ ਲੇਬਰ ਆਵੇ ਤੇ ਪਰਸੋਂ ਚੌਥ ਤੱਕ ਸੁੱਕ ਜੂਗੀ, ਫਿਰ ਥ੍ਰੈਸਿੰਗ ਕਰਾਂਗੇ ਸਰੋਂ। ਬਾਕੀ ਰੀਲ ਲਾਉਣੀ ਆ, ਮੈਂ ਕਿਹਾ ਇੱਕ ਵਾਰੀ ਇਹਦੇ ਬੁਰਸ਼ ਬਾਸ਼ ਪਾ ਕੇ ਥੱਲੇ ਪਈ ਰਹੂਗੀ ਸਰੋਂ, ਕੱਢ ਕੇ ਫਿਰ ਚੜਾ ਦਾਂਗੇ ਕਿ ਨਹੀਂ। ਬਾਕੀ ਤਾਂ ਸਭ ਠੀਕ ਠਾਕ। ਆਹ ਵਾਲ ਲੱਗਦਾ ਥੋੜਾ ਜਿਹਾ ਨਾ ਪੱਤੀ ਆ ਇੱਥੇ ਹੈਗਾ। ਆਹ ਜਿਹੜਾ। ਚੱਲ ਕੱਢेंगे इसको भी, ਘਬਰਾਣਾ ਨਹੀਂ। ਬਾਕੀ ਇੰਜਣ ਦੀ ਸਰਵਿਸ ਉਹ ਕਰਨ ਵਾਲੀ ਆ, ਦੇਖਦੇ ਆ ਨੋਜ਼ਲਾਂ ਸ਼ਾਇਦ ਚੈੱਕ ਕਰਾਈਏ।
ਨੋਜ਼ਲਾਂ ਚੈੱਕ ਕਰਾਵਾਂਗੇ। ਇੱਕ ਪੰਪ ਦੀ ਪੂਲੀ ਪੈਣ ਵਾਲੀ ਆ, ਇਹਦੇ ਨਾਲ ਪਾਰਟੀਸ਼ਨ ਬਹੁਤ ਰੁਕਾਉਂਦੀ ਆ, ਦੇਖਦੇ ਆ। ਬਾਕੀ ਤਾਂ ਸਭ ਕੋਈ ਦਿੱਕਤ ਨਹੀਂ ਲੱਗੀ, ਪੁਲੀ ਕਰਕੇ ਨਾ ਕੋਈ ਹੋਵੇ। ਪੁਲੀ ਚੇਂਜ ਕਰਾਂਗੇ, ਬਾਕੀ ਪੂੰਛ ਦਾ ਕੱਪੜਾ ਲਾਵਾਂਗੇ। 2-3 ਦਿਨ ਹਵਾ ਚੱਲੀ ਆ, ਉਹਦੇ ਘੱਟੋ ਘੱਟੀ ਕਰਤੀ ਕੰਬਾਈਨ ਤੇ ਪਾਣੀ ਮਾਰਾਂਗੇ। ਇੱਕ ਵਾਰੀ ਕੰਪਲੀਟ ਕਰ ਲਈਏ ਸੌਦਾ, ਲੀਵਰ ਲਾਉਂਦਾ ਹੋ ਜਾਈਏ। ਇੱਥੇ ਉਹ ਨਾ ਕੱਸਦਾ ਚੂਹਾ।
ਜਿੱਥੇ ਲੱਗੇ ਉੱਥੇ ਕੱਸਣਾ ਤੇ ਇੱਥੇ ਕੱਸਣਾ।
ਇੱਥੇ ਹੈ ਨਹੀਂ ਹੈਗਾ, ਇੱਧਰਲੀ ਸਾਈਡ ਕਿ ਹੈਗਾ ਉਧਰ ਪਰਲੇ ਬੰਨੇ।
ਇੱਥੇ ਪਲੇਟ ਤੇ ਹੁੰਦਾ ਨਾ ਸ਼ਾਇਦ ਇੱਥੇ।
ਪਲੇਟ 'ਚ।
ਪਲੇਟ ਤੇ ਲੱਗਿਆ ਇੱਥੇ।
ਉਹ ਸੈਂਟਰ 'ਚ ਲੱਗਾ, ਸੈਂਟਰ 'ਚ।
ਫਿਰ ਉਹ ਨਹੀਂ ਕੱਸਿਆ ਜਾਣਾ।
ਕੀ?
ਤਿੰਨ ਜਣੇ ਖਰਾਬ ਹੋ ਗਿਆ ਸੀ।
ਇੱਥੇ ਕੱਸਣੇ ਸਾਈਡਾਂ ਵਾਲੇ ਦੇ। ਇੱਕ ਤਾਂ ਜਿਹੜਾ ਮਾਲ ਲਿਬੜਦਾ, ਉਹ ਨਹੀਂ ਲਿਬੜਦਾ।
ਕਣਕਾਂ ਕਿੱਥੇ ਲਿਬੜਨਾ ਚਾਹੁੰਦੇ ਆ, ਵੇਖੀ ਜੀ।
ਬੱਲੇ ਡੰਡਾ ਛੱਡਦਾ ਕਿਤੇ। ਹੂੰ।
ਕੋਈ।
ਮੈਂ ਫਿਰ ਉਹ ਬੈਰਿੰਗ ਖੋਲਾਂ ਉਹਦੇ ਕਮਲੇ ਦੇ।
ਖੋਲ।
ਹਨਾ, ਬੈਰਿੰਗ ਪਾ ਲਈਏ। ਚਲੋ ਜੀ, ਮਿਲਦੇ ਆਂ ਫਿਰ।